ਹਾਂਜੀ, ਚਾਹ ਚੂ ਪੀ ਜਾਂਦੇ ਆ ਮੁੰਡੇ ਤੇ ਮੋਬਾਈਲ ਵੇਖੀ ਜਾਂਦਾ। ਕਾਲੀ ਕਹਿੰਦਾ ਮੋਬਾਈਲ ਵਿਖਾ ਦਈਏ ਕਿ ਨਹੀਂ?
ਹਾਂਜੀ, ਹਾਂਜੀ।
ਤੇ ਹੁਣ ਥੱਬੀਆਂ ਬਣਾਵਾਂਗੇ ਤੇ ਸ਼ਾਮ ਨੂੰ ਕੰਬਾਈਨ ਤੋਂ ਕਢਵਾਵਾਂਗੇ ਝੋਨਾ। ਅੱਧਾ ਕਿੱਲਾ ਉਹੀ ਹੈ ਜਿਹੜਾ ਤੁਹਾਨੂੰ ਦੱਸਿਆ ਸੀ, ਹੱਥੀਂ ਵੱਢਿਆ ਦਾਤੀ ਨਾਲ ਅਸੀਂ। ਤੇ ਚਾਹ ਚੂ ਪੀ ਕੇ ਲੱਗਦੇ ਆ ਡਿਊਟੀਆਂ ਤੇ, ਬਣਾਉਣੇ ਆ ਥੱਬੀਆਂ। ਫਿਰ ਸ਼ਾਮ ਨੂੰ ਦਿਖਾਵਾਂਗੇ ਕੰਬਾਈਨ ਨਾਲ ਜਦੋਂ ਕੱਢਿਆ ਉਦੋਂ। ਜੁੜੇ ਰਹੋ।
ਸਾਲਾ ਡਰ ਲੱਗਦਾ, ਲੰਮੀ ਸੋਟੀ ਆ ਨੀ।
ਸਿੱਟ ਦੇ ਯਾਰ। ਹੋ ਖਾ ਨੇੜੇ।
ਇਹ ਇੱਟ ਮਾਰੂਗੀ, ਵੇਖ ਲਾ।
ਹੋ ਖਾ ਨੇੜੇ, ਡਰਦਾ ਕਿਉਂ? ਲੈ।
ਇੱਟ ਮਾਰ ਰਿਹਾ ਨਾ ਮੱਥੇ ਤੇ ਮਾਰ।
ਤੁਰ ਪਾ ਯਾਰ, ਚੱਲ ਗਏ, ਕੰਮ ਕਰਨਾ ਗਾਂਹ ਉੱਥੇ। ਬਈ ਵੱਟਾਂ ਵੁੱਟਾਂ ਘੜ ਕੇ ਵਧੀਆ ਸ਼ੌਂਕ ਨਾਲ ਬੀਜਾਂਗੇ।
ਹੈਂ?
ਮੈਂ ਕਿਹਾ ਵੱਟਾਂ ਵੁੱਟਾਂ ਘੜ ਕੇ ਵਧੀਆ ਸ਼ੌਂਕ ਨਾਲ ਬੀਜਾਂਗੇ ਕਿ ਨਹੀਂ? ਸਹੀ ਆ ਗੱਲ?
ਸਹੀ ਆ।
ਕਾਲੀ ਵੀ ਲੱਗਿਆ ਪਿਆ ਉਧਰੋਂ ਖਿੱਚ ਕੇ। ਸ਼ਾਬਾ। ਵੇਖ ਲਓ ਬਾਈ, ਵੱਟਾਂ ਵੁੱਟਾਂ ਘੜ ਕੇ ਸ਼ੌਂਕ ਨਾਲ ਬੀਜਾਂਗੇ। ਅੱਗ ਅੱਗ ਨਹੀਂ ਕਰਨੀ ਕਿ ਨਹੀਂ? ਹਾਂਜੀ।
ਹਾਂਜੀ, ਹਾਂਜੀ।
ਕਿਵੇਂ ਆ?
ਵਧੀਆ ਹੀ ਵਧੀਆ।
ਤੇ ਅੱਜ ਕੀ ਕਰੀ ਜਾਂਦਾ?
ਵੱਟਾਂ ਘੜਨ ਦੇ ਆ।
ਹੈਂ?
ਵੱਟਾਂ ਘੜੀ ਜਾਂਦੇ ਆ ਜੀ।
ਤੇ ਵੱਟਾਂ ਨੂੰ ਕੀ ਹੁੰਦਾ ਸੀ, ਐਂ ਬੀਜ ਦਿੰਦੇ ਪਰੇ।
ਨਹੀਂ ਨਹੀਂ ਯਾਰ, ਵੱਟਾਂ ਘੜ ਕੇ ਸ਼ੌਂਕ ਨਾਲ ਬੀਜਾਂਗੇ ਵਧੀਆ।
ਕਿਵੇਂ?
ਲੋਕਾਂ ਨੂੰ ਪਤਾ ਲੱਗ ਜੇ ਯਾਰ।
ਅੱਛਾ, ਸਹੀ ਆ, ਸ਼ੌਂਕ ਨਾਲ ਹੀ ਕਰਨਾ ਕੰਮ ਹਨਾ। ਟੌਰ ਬਣਾ ਕੇ ਬੀਜਾਂਗੇ ਵਧੀਆ ਹਨਾ। ਘਾਹ ਹੋ ਗਿਆ ਫਿਰ ਫਾਇਦਾ ਕੀ, ਘਾਹ ਉਵੇਂ ਬੀਜੀ ਜਾਂਦੇ ਲੋਕ ਤਾਂ ਵੈਸੇ। ਖਿੱਚ ਦੇ ਫਿਰ।
ਖਿੱਚਦਾ ਹੀ ਖਿੱਚਦਾ।
ਤੇ ਕੈਮਰੇ ਮੂਹਰੇ ਬੋਲਦਾ ਨਹੀਂ। ਦੋ ਤਿੰਨ ਵਾਰੀ ਬੁਲਾ ਕੇ ਵੇਖ ਲਿਆ ਮੈਂ ਇਹਨੂੰ ਬਈ, ਇੱਕ ਵਾਰੀ ਹੋਰ ਵੇਖ ਲੈਨੇ। ਹੋਰ ਕੀ ਹਾਲ ਆ? ਹੋਰ ਕੀ ਹਾਲ ਆ?
ਠੀਕ ਆ ਵਾਹਿਗੁਰੂ।
ਲਓ ਬਈ, ਬੋਲ ਪਿਆ, ਸ਼ੁਕਰ ਆ। ਹਾਂ, ਵੜਤਾ? ਕਰਤਾ ਖਤਮ?
ਹਾਂਜੀ।
ਨਿਬੇੜਤਾ ਕੰਮ?
ਹਾਂਜੀ, ਹਾਂਜੀ, ਲਾ। ਹਾਂ ਬਾਈ ਜੀ।
ਆਇਆ ਬਾਈ। ਆ ਬਾਈ ਕੰਨੀ ਵਿਖਾ ਯਾਰ।
ਦਾਦਾ ਨੂੰ ਦੱਸ।
ਹਲੇ ਕਰਿਆ। ਦੇਖੋ ਕਿਆ ਨਿਬੜ ਗਿਆ ਕੰਮ।
ਕਹਿ ਨਿਬੜ ਗਿਆ ਕੰਮ, ਕਹਿ ਨਿਬੜ ਗਿਆ ਕੰਮ।
Burja.
ਹੋਰ।